ਵੀ Haryana Police ਤੇ ਪੰਜਾਬ ਪੁਲਿਸ ਦੋਨੇ ਮਿਲ ਕੇ ਸਾਂਝੇ ਤੌਰ ਤੇ ਉੱਥੇ ਐਕਸ਼ਨ ਕਰ ਸਕਦੇ ਆ, ਡੱਲੇਵਾਲ ਸਾਹਿਬ ਨੂੰ ਚੱਕ ਕੇ ਲਿਜਾ ਸਕਦੇ ਆ। ਅੱਜ ਬਾਰਾਂ ਤਰੀਕ ਹੈ ਤੇ ਅੱਜ ਸਾਡੇ ਯੋਧੇ ਨੂੰ ਸਤਾਰਾਂ ਦਿਨ ਹੋ ਗਏ ਲਗਾਤਾਰ ਭੁੱਖ ਹੜਤਾਲ ਤੇ ਬੈਠੇ ਨੂੰ, ਬਾਰਾਂ ਕਿਲੋ ਵਜਨ ਘਟ ਗਿਆ। ਸੋ ਉਸ ਯੋਧੇ ਨੂੰ ਸਲਾਮ ਹੈ, ਸਾਡੇ ਭਵਿੱਖ ਨੂੰ ਬਚਾਉਣ ਲਈ ਲੜ ਰਿਹਾ ਬਾਈ। ਹਰਿਆਣੇ ਵਾਲਿਓ, ਰਾਜਸਥਾਨ ਵਾਲਿਓ, ਤੁਹਾਨੂੰ ਇੱਕੋ ਹੀ ਅਪੀਲ ਕਰਦਾ ਬਾਈ, ਅੱਜ ਬਾਰਾਂ ਤਰੀਕ ਹੈ, ਅੱਜ ਆਪਾਂ ਆਥਣ ਦੀ ਰੋਟੀ ਨਹੀਂ ਖਾਣੀ। ਰਬੜ ਦੀਆਂ ਗੋਲੀਆਂ ਵੱਜ ਰਹੀਆਂ ਨੇ, ਸਿਰ ਪਾਟ ਰਹੇ ਨੇ, ਸਾਡਾ ਇੱਕ ਨੌਜਵਾਨ ਵੀ ਸ਼ਹੀਦ ਹੋਇਆ, ਕਿੰਨਿਆਂ ਨੌਜਵਾਨਾਂ ਦੇ ਸਿਰ ਪਾਟੇ। ਸੋ ਅੱਜ ਬਾਈ ਆਥਣੇ ਕਿਸੇ ਪੰਜਾਬੀ ਦੇ ਪੰਜਾਬ ਦੇ ਵਿੱਚ ਘਰੇ ਚੁੱਲ੍ਹਾ ਨਹੀਂ ਬਲਣਾ ਚਾਹੀਦਾ, ਅੱਜ ਅੱਗ ਨਹੀਂ ਪੈਣੀ ਚਾਹੀਦੀ ਚੁੱਲ੍ਹਿਆਂ 'ਚ, ਅੱਜ ਰੋਟੀ ਨਹੀਂ ਪੱਕਣੀ ਚਾਹੀਦੀ, ਅੱਜ ਦਾਲ ਸਬਜ਼ੀ ਨਹੀਂ ਧਰਨੀ ਚਾਹੀਦੀ। ਤਾਂ ਤੁਸੀਂ ਉੱਥੇ ਇੱਕ ਹੈਸ਼ਟੈਗ ਚਲਾਉਣਾ, ਵੀ ਸਪੋਰਟ ਸਰਦਾਰ Jagjit Singh Dallewal. ਹੈਸ਼ਟੈਗ ਹੈਗਾ ਵੀ ਸਪੋਰਟ ਸਰਦਾਰ Jagjit Singh Dallewal. ਇਹ ਮੇਰਾ ਵੀਰ ਧਿਆਨ ਦੇ ਨਾਲ, ਅੱਜ ਬਾਰਾਂ ਤਰੀਕ ਹੈ, ਅੱਜ ਆਥਣ ਦੀ ਰੋਟੀ ਛੱਡ ਕੇ ਆਪਣੀ ਫੋਟੋ ਖਿੱਚ ਕੇ, ਕੋਈ ਸਾਰੇ ਪਰਿਵਾਰ ਨਾਲ ਬੈਠ ਕੇ ਕੋਈ ਵੀਡੀਓ ਬਣਾ ਕੇ ਤੁਸੀਂ ਇਹ ਆਪਣੇ ਵੱਖ-ਵੱਖ ਜਿਹੜੇ ਤੁਹਾਡੇ ਕੋਲੇ ਮੰਚ ਨੇ, ਪਲੇਟਫਾਰਮ ਨੇ, ਸੋਸ਼ਲ ਮੀਡੀਆ ਦੇ, ਇੰਸਟਾਗ੍ਰਾਮ, ਫੇਸਬੁੱਕਾਂ, ਜੋ ਵੀ ਤੁਹਾਡੇ ਕੋਲ ਹੈਗੀਆਂ ਨੇ, ਯੂਟਿਊਬਾਂ, ਜੋ ਵੀ ਤੁਹਾਡੇ ਕੋਲੇ ਹੈ, ਐਕਸ, ਟਵਿੱਟਰ ਦੇ ਉੱਤੇ ਆਪਾਂ ਹੈਸ਼ਟੈਗ ਚਲਾਉਣਾ ਵੀ ਸਪੋਰਟ ਸਰਦਾਰ Jagjit Singh Dallewal, ਅੱਜ ਦੀ ਰੋਟੀ ਨਾ ਖਾ ਕੇ। ਇਹ ਪਹਿਲੀ ਮੇਰੀ ਬੇਨਤੀ ਸਾਂਝਾ ਕਰਦੇ ਜਾਓ ਮੇਰਾ ਵੀਰ ਨੂੰ ਸਾਰੇ, ਕਿਉਂਕਿ ਆਪਾਂ ਇਹ ਗੱਲ ਮੈਂ ਕਹਿੰਦਾ ਹਰ ਘਰ ਤੱਕ, ਹਰ ਚੁੱਲ੍ਹੇ ਤੱਕ ਪਹੁੰਚਣੀ ਚਾਹੀਦੀ ਹੈ, ਹਰ ਪਰਿਵਾਰ ਤੱਕ ਪਹੁੰਚਣੀ ਚਾਹੀਦੀ ਹੈ, ਕਿਉਂਕਿ ਮਸਲਾ ਬਹੁਤ ਵੱਡਾ ਹੈ। ਦੁਸ਼ਮਣ ਲਗਾਤਾਰ ਚੜਿਆ ਤੁਰਿਆ ਆਉਂਦਾ ਤੁਹਾਡਾ ਸਾਰਾ ਕੁਝ ਹੜੱਪਣ ਨੂੰ ਬਾਈ, ਤੁਹਾਡੀਆਂ ਜ਼ਮੀਨਾਂ, ਤੁਹਾਡੇ ਰੁਜ਼ਗਾਰ, ਤੁਹਾਡੇ ਕਾਰੋਬਾਰ, ਕੁੱਲ ਚੀਜ਼ ਤੁਹਾਡਾ। ਇੱਥੇ ਇਹ ਮਤ ਕੋਈ ਭੁਲੇਖਾ ਪਾ ਲਿਓ ਕਿ ਇਹ ਮਸਲਾ ਇਕੱਲਾ ਕਿਸਾਨਾਂ ਦਾ ਨਹੀਂ ਬਾਈ, ਇਹ ਇਨਸਾਨੀਅਤ ਦਾ ਮਸਲਾ ਹੈ, ਇਹ ਰੋਜੀ ਰੋਟੀ ਦਾ ਮਸਲਾ ਹੈ, ਇਹ ਚੁੱਲ੍ਹੇ ਬਾਲਣ ਦਾ ਮਸਲਾ ਹੈ। ਇਹ ਤੁਹਾਨੂੰ ਕਿਵੇਂ ਤੁਹਾਡਾ ਕਾਰੋਬਾਰ, ਰੁਜ਼ਗਾਰ, ਤੁਹਾਡੀਆਂ ਜਾਇਦਾਦਾਂ ਖੋਹ ਕੇ, ਤੁਹਾਡੀਆਂ ਜ਼ਮੀਨਾਂ ਖੋਹ ਕੇ, ਤੁਹਾਡੇ ਕੰਮਕਾਰ ਖੋਹ ਕੇ ਕਿਵੇਂ ਕਾਰਪੋਰੇਟਾਂ ਨੇ, ਹੁਣ ਬਾਹਲੇ ਗਰੀਬ ਕਹਿੰਦੇ ਤਾਂ ਰੋਟੀ ਖਾਣੀ ਹੈ, ਉਹ ਮਿਲਦੀ ਰਹੂ। ਨਹੀਂ ਬਾਈ, ਜਦੋਂ ਕਾਰਪੋਰੇਟ ਆ ਗਿਆ ਨਾ, ਇੱਥੇ ਵੱਡੀਆਂ ਵੱਡੀਆਂ ਮਸ਼ੀਨਾਂ ਆ ਗਈਆਂ, ਵੱਡੇ ਵੱਡੇ ਇੱਥੇ ਪੰਜਾਹ ਪੰਜਾਹ ਹਜ਼ਾਰ ਲੱਖ ਲੱਖ ਏਕੜ ਦੇ ਫਾਰਮ ਬਣ ਗਏ, ਉਥੇ ਮਸ਼ੀਨਾਂ ਨੇ ਕੰਮ ਕਰਨਾ ਬਾਈ, ਬੰਦਿਆਂ ਦੀ ਉੱਥੇ ਇਹਨਾਂ ਨੂੰ ਲੋੜ ਨਹੀਂ ਰਹਿਣੀ। ਹੁਣ ਤਾਂ ਰੋਬੋਟ ਆ ਗਏ, ਹੁਣ ਤਾਂ ਹੋਰ ਇਹਨਾਂ ਨੇ ਵਧਾਤਾ ਕੰਮ। ਸੋ ਇਸ ਕਰਕੇ ਭਰਾਵੋ, ਲੜਾਈ ਇਨਸਾਨੀਅਤ ਦੀ ਹੈ, ਮਨੁੱਖਤਾ ਦੀ ਹੈ। ਸੋ ਮਨੁੱਖਤਾ ਦੀ ਲੜਾਈ ਦੇ ਵਿੱਚ ਆਪਾਂ ਆਪਣਾ ਯੋਗਦਾਨ ਪਾਈਏ, ਆਪਾਂ ਅੱਜ ਰਾਤ ਨੂੰ ਰੋਟੀ ਨਾ ਖਾ ਕੇ। ਦੂਜੀ ਬੇਨਤੀ ਮੇਰਾ ਵੀਰ ਸੁਣ ਲਿਓ ਧਿਆਨ ਨਾਲ। ਦੂਜੀ ਅਹਿਮ ਬੇਨਤੀ ਇਹ ਹੈ ਕਿ ਕੱਲ ਰਾਤ ਉੱਥੇ ਇਤਲਾਹ ਇਹ ਮਿਲੀ ਸੀਗੀ ਵੀ Haryana Police ਤੇ ਪੰਜਾਬ ਪੁਲਿਸ ਦੋਨੇ ਮਿਲ ਕੇ ਸਾਂਝੇ ਤੌਰ ਤੇ ਉੱਥੇ ਐਕਸ਼ਨ ਕਰ ਸਕਦੇ ਆ, ਡੱਲੇਵਾਲ ਸਾਹਿਬ ਨੂੰ ਚੱਕ ਕੇ ਲਿਜਾ ਸਕਦੇ ਆ। ਸੋ ਇਸ ਕਰਕੇ ਇਹਨਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ ਹੈ, ਸੈਂਟਰ ਦਾ, ਹਰਿਆਣਾ ਸਰਕਾਰ ਦਾ, ਪੰਜਾਬ ਸਰਕਾਰ ਦਾ ਵੀ, ਪੰਜਾਬ ਪੁਲਿਸ, Haryana Police ਸਾਰੇ ਮਿਲ ਕੇ ਸਾਂਝਾ ਐਕਸ਼ਨ ਕਰਕੇ ਇਹ ਤੇ ਡੱਲੇਵਾਲ ਸਾਹਿਬ ਨੂੰ ਉੱਥੋਂ ਚੱਕ ਕੇ ਲਿਜਾ ਸਕਦੇ ਜਬਰੀ। ਸੋ ਮੇਰੀ ਬੇਨਤੀ ਹੈ ਮੇਰੇ ਵੀਰ, ਕਾਫਲੇ ਬੰਨ੍ਹ ਕੇ ਪਿੰਡਾਂ ਦੇ ਵਿੱਚੋਂ ਆਪਾਂ ਖਨੌਰੀ ਪਹੁੰਚ ਗਏ ਤਾਂ ਕਿ ਉੱਥੋਂ ਡੱਲੇਵਾਲ ਨੂੰ ਇਹ ਚੱਕ ਕੇ ਨਾ ਲਿਜਾ ਸਕਣ।